ਤੇ ਸਾਰੇ ਨੌਜਵਾਨ ਜਿਹੜੇ ਅੱਜ ਇਸ ਕਨਵੈਨਸ਼ਨ ਦਾ ਅਸੀਂ ਨਾਂ ਦਿੱਤਾ ਸੀਗਾ ਵੀ ਮੀਟਿੰਗ ਇਹ ਕਰੀਏ ਵੀ ਹਰਿਆਣੇ ਦੇ ਵਿੱਚ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਇਕੱਠੇ ਕਰੀਏ, ਜਿੰਨੇ ਕੁ ਸਾਡੇ ਨਾਲ ਜੁੜੇ ਹੋਏ ਆ। ਪਿੰਡ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਅਲੀਕੇ ਦੇ ਵਿੱਚ ਅਸੀਂ ਕਮੇਟੀ ਬਣਾਈ ਹੈ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ, ਜਿਹਦਾ ਨਾਂ ਕਾਫੀ ਚੱਲਦਾ ਹੈ। ਇੱਥੇ ਮੈਨੂੰ ਲੱਗਦਾ ਵੀ ਜਦੋਂ ਦਿੱਲੀ ਕਿਸਾਨ ਅੰਦੋਲਨ ਚੱਲਦਾ ਰਿਹਾ ਤੇ ਉਦੋਂ ਮੈਂ ਲਾਸਟ ਇੱਕ ਵਾਰ ਇੱਥੇ ਇਸੀ ਰੈਸਟ ਹਾਊਸ 'ਚ, ਇਸੀ ਜਗ੍ਹਾ ਤੇ ਮੀਟਿੰਗ ਕਰਕੇ ਗਿਆ ਸੀਗਾ। ਤੇ ਉਹਦੇ ਤੋਂ ਬਾਅਦ ਕਈ ਪ੍ਰੋਬਲਮ ਵੀ ਆਰਗੇਨਾਈਜੇਸ਼ਨ ਦੇ ਵਿੱਚ ਆਈਆਂ, ਜਿਹਦੇ ਕਰਕੇ ਕੰਮ ਘਟਿਆ ਵੀ ਤੇ ਕਈ ਤਬਦੀਲੀਆਂ ਵੀ ਆਈਆਂ, ਪਰ ਇਹਦੇ ਵਿੱਚੋਂ ਹੀ ਕਈ ਨੌਜਵਾਨ ਜਿਹੜੇ ਸਿਆਣੇ ਹੋ ਕੇ ਨਿਕਲੇ ਆ। ਸਾਡੇ ਹਰਿਆਣੇ ਦਾ ਇੱਕ ਕਾਫੀ ਚੰਗਾ ਆਗੂ ਸੀਗਾ ਮਨਜੀਤ, ਜਿਹਦੇ ਜਾਣ ਦੇ ਨਾਲ ਸਾਨੂੰ ਇੱਥੇ ਜਥੇਬੰਦੀ ਦੇ ਵਿੱਚ ਬਹੁਤ ਜ਼ਿਆਦਾ ਘਾਟਾ ਪਿਆ। ਪਰ ਅੱਜ ਦੇ ਦਿਨ ਦੇ ਉੱਪਰ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦਾ ਸ਼ਹੀਦੀ ਦਿਹਾੜਾ, ਆਪਾਂ ਕਹਿ ਲਈਏ ਵੀ 23 ਮਾਰਚ ਨੂੰ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ। ਭਗਤ ਸਿੰਘ ਦਾ ਨਾਂ ਹੀ ਅਸੀਂ ਕਿਉਂ ਲੈਂਦੇ ਹਾਂ? ਰਾਜਗੁਰੂ, ਸੁਖਦੇਵ, ਉਹਨਾਂ ਦਾ ਨਾਂ ਹੀ ਕਿਉਂ ਲੈਂਦੇ ਹਾਂ? ਕਿਉਂਕਿ ਇਹ ਉਹ ਨੌਜਵਾਨ ਹੈ ਜਿਨ੍ਹਾਂ ਨੇ ਅੰਗਰੇਜ਼ ਸਰਕਾਰ ਦੇ ਦੌਰਾਨ, ਅੰਗਰੇਜ਼ ਰਾਜ ਦੇ ਦੌਰਾਨ ਵੀ ਲਗਾਤਾਰ ਬਗਾਵਤ ਕੀਤੀ, ਲੜੇ। ਹੁਣ ਅਸੀਂ ਤੁਸੀਂ ਨੌਜਵਾਨ ਹੈ, ਹਰਪ੍ਰੀਤ ਨੇ ਗੱਲਬਾਤ ਸਾਰੀ ਸਾਂਝੀ ਤੁਹਾਡੇ ਨਾਲ ਸਾਰੀ ਕੀਤੀ ਹੈ ਵੀ ਅਲੱਗ-ਅਲੱਗ ਮੁੱਦੇ ਹੈ ਸਾਡੇ, ਰੋਜ਼ਗਾਰ ਨੂੰ ਲੈ ਕੇ, ਨਸ਼ੇ ਨੂੰ ਲੈ ਕੇ, ਸਾਡੇ ਜਿੰਨੀ ਡਿਵੈਲਪਮੈਂਟ ਨੂੰ ਲੈ ਕੇ, ਨੌਜਵਾਨੀ ਕੀ ਕਰੇ, ਉਦੋਂ ਸਾਰੀ ਗੱਲਾਂ ਨੂੰ ਲੈ ਕੇ ਹਰਪ੍ਰੀਤ ਨੇ ਗੱਲਾਂ ਰੱਖੀਆਂ ਹੈ। ਪਰ ਇਹ ਲੜੀਆਂ ਕਿੱਦਾਂ ਜਾ ਸਕਦੀਆਂ? ਇਹ ਗੱਲਾਂ ਅੱਜ ਤੋਂ ਪਹਿਲਾਂ ਵੀ ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਅੰਗਰੇਜ਼ਾਂ ਦੇ ਸਮੇਂ ਲੜਦਾ ਰਿਹਾ, ਉਸ ਸਮੇਂ ਵੀ ਸੀਗੀਆਂ। ਜਿਹਦਾ ਗੱਲ ਕਰ ਰਿਹਾ ਹੈ ਤਾਂ ਉਸ ਸਮੇਂ ਵੀ ਵੱਡੀ ਗਿਣਤੀ ਨੌਜਵਾਨ ਸਾਡੇ ਇਹਨਾਂ ਮੁਲਕਾਂ ਚੋਂ ਨਿਕਲ ਕੇ ਵਿਦੇਸ਼ਾਂ ਦੇ ਵਿੱਚ ਜਾਂਦੇ ਰਹੇ ਆ। ਕਿਉਂ ਜਾਂਦੇ ਰਹੇ ਆ? ਕਿਉਂਕਿ ਇੱਥੇ ਉੱਦਾਂ ਦਾ ਰੁਜ਼ਗਾਰ ਨਹੀਂ ਹੁੰਦਾ ਰਿਹਾ ਹੈ। ਉਹਦੇ ਤੋਂ ਇਲਾਵਾ ਪਰਮਜੀਤ ਲਾਲੀ ਹੁਣਾਂ ਨੇ ਜਿਹੜੀ ਗੱਲ ਜਾਤ ਪਾਤ ਦੀ ਵੀ ਕੀਤੀ ਹੈ ਤੇ ਬਹੁਤ ਜ਼ਿਆਦਾ, ਤੇ ਅੱਜ ਵੀ ਅਜਿਹਾ ਦੇਖਣ ਨੂੰ ਸਾਨੂੰ ਮਿਲਦਾ ਵੀ ਹੈਗਾ ਹੈ। ਤੇ ਕਈ ਰੋਟੀਆਂ ਸੇਕਣ ਵਾਲੇ ਉਹਦੇ ਵਿੱਚੋਂ ਕਈ ਰੋਟੀਆਂ ਸੇਕਦੇ ਆ। ਜਿੱਦਾਂ ਹੁਣ ਪਿਛਲੇ ਦਿਨਾਂ ਹੀ ਗੱਲ ਵਾਪਰੀ ਹੈ ਹਿਮਾਚਲ ਦੇ ਵਿੱਚ, ਜਿਹੜੇ ਨੌਜਵਾਨ ਹੈ ਹੋਲੇ ਮਹੱਲੇ ਦੇ ਦੌਰਾਨ ਹਿਮਾਚਲ ਨੂੰ ਜਾਂਦੇ ਆ, ਮਣੀਕਰਨ ਸਾਹਿਬ ਸਾਡਾ ਉੱਥੇ ਗੁਰਦੁਆਰਾ ਸਾਹਿਬ ਹੈਗਾ ਹੈ, ਜਾਂਦੇ ਆ ਨੌਜਵਾਨ। ਉੱਥੋਂ ਦੇ ਇੱਕ ਬੰਦੇ ਨੇ ਮਾਹੌਲ ਪੂਰਾ ਬਣਾਉਣ ਦਾ ਯਤਨ ਕੀਤਾ ਵੀ ਦੋ ਸੂਬਿਆਂ ਨੂੰ ਆਪਸ ਦੇ ਵਿੱਚ ਲੜਾਉਣ ਦੇ ਯਤਨ ਕੀਤੇ। ਇਹ ਚੀਜ਼ਾਂ ਵਾਪਰਦੀਆਂ ਨਾ, ਪਰ ਇਹਦੇ ਵਿੱਚ ਇਹ ਉੱਥੋਂ ਚੱਲਿਆ ਹੋਇਆ ਪਾੜਾ ਅੱਜ ਵੀ ਸਾਡੇ ਵਿੱਚ ਖੜਿਆ। ਇੱਕ ਕੱਲ੍ਹ ਪਰਸੋਂ ਇੱਕ ਘਟਨਾ ਹੋਰ ਵਾਪਰੀ ਵੀ ਇੱਕ ਅਸੀਂ ਦਿੱਲੀ ਦੇ ਵਿੱਚ ਇੱਕ ਅੰਦੋਲਨ ਲੜਿਆ ਖੇਤੀ ਦੇ ਤਿੰਨ ਕਾਨੂੰਨ, ਚੌਥਾ ਬਿਜਲੀ ਸੋਧ ਬਿੱਲ ਰੱਦ ਕਰਾਉਣ ਨੂੰ। ਉਹਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਖੜੀਆਂ ਸੀਗੀਆਂ ਤੇ ਖੜੇ ਹੋ ਕੇ ਇੱਕ ਅੰਦੋਲਨ ਲੜਿਆ ਤੇ ਜਿਹਦੇ 'ਚ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਾਫੀ ਮੰਗਣੀ ਪੈ ਗਈ ਤੇ ਉਹ ਕਾਨੂੰਨ ਜਿਹੜੇ ਰਿਪੀਲ ਹੋਏ, ਰੱਦ ਹੋਏ। ਇੱਕ ਪਾੜਾ ਹੁਣ ਪੰਜਾਬ ਦੇ ਵਿੱਚ ਹੈ ਵੀ ਕੁਝ ਕਿਸਾਨ ਜਥੇਬੰਦੀਆਂ ਨੇ ਵੱਖਰਾ ਸਟੈਂਡ ਲੈ ਕੇ ਲੜਾਈ ਸ਼ੁਰੂ ਕਰ ਦਿੱਤੀ ਤੇ ਦੂਜੇ ਪਾਸੇ ਇੱਕ ਸੰਯੁਕਤ ਕਿਸਾਨ ਮੋਰਚਾ ਇੱਕ ਪਾਸੇ ਰਹਿ ਗਿਆ ਤੇ ਭਗਵੰਤ ਮਾਨ ਨੇ ਪੰਜਾਬ ਦੇ ਨੇ, ਕਿਉਂਕਿ ਹਰਿਆਣੇ 'ਚ ਖੜੇ ਆ, ਪਰ ਤੁਹਾਡੇ ਲਈ ਸਿੱਖਣ ਵਾਲਾ ਨੇੜੇ ਗੱਲਾਂ ਵੀ ਸਰਕਾਰ ਕੰਮ ਕਿਜਿਹਾ ਕਰਦੀ ਹੈ। ਇਦਾਂ ਹੀ ਅੰਗਰੇਜ਼ ਕਰਦੇ ਰਹੇ ਆ ਵੀ ਪਾੜੋ ਤੇ ਰਾਜ ਕਰੋ। ਉਸੇ ਤਰੀਕੇ ਦੇ ਨਾਲ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਨੂੰ ਸੱਦਿਆ, ਉਹਨਾਂ ਦੇ ਨਾਲ ਮਾਹੌਲ ਖਰਾਬ ਕੀਤਾ ਤੇ ਬਾਅਦ ਦੇ ਵਿੱਚ ਜਦੋਂ ਉਹਨਾਂ ਨੇ ਐਕਸ਼ਨ ਦਿੱਤਾ ਤੇ ਫੜੋ ਫੜੀ ਸਾਰੇ ਪਾਸੇ ਕਿਸਾਨ ਲੀਡਰਾਂ ਦੀਆਂ ਪੰਜਾਬ ਦੇ ਵਿੱਚ ਹੋਈਆਂ। ਪੂਰਾ ਪੰਜਾਬ ਭਗਵੰਤ ਮਾਨ ਨੇ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੋਕ ਕਰਕੇ ਦੱਸ ਦਿੱਤਾ।
ਤੇ ਕੱਲ੍ਹ ਪਰਸੋਂ ਇੱਥੇ ਡੱਲੇਵਾਲ ਹੁਣਾਂ ਨੂੰ ਮੀਟਿੰਗ ਸੱਦ ਕੇ ਤੇ ਉਹਨਾਂ ਦੀ ਸਾਰੀ ਲੀਡਰਸ਼ਿਪ ਨੂੰ ਗ੍ਰਿਫਤਾਰ ਕਰਕੇ ਤੇ ਜੋ ਮੋਰਚਾ ਧੱਕੇ ਦੇ ਨਾਲ ਉਖਾੜ ਕੇ ਪਾਸੇ ਕਰ ਦਿੱਤਾ। ਤੇ ਅੱਜ ਉੱਥੋਂ ਦੇ ਪਟਿਆਲੇ ਦੇ ਡੀਆਈਜੀ ਦੀ ਸਟੇਟਮੈਂਟ ਆਂਦੀ ਹੈ ਵੀ ਅਸੀਂ ਵੀ ਤਿਆਰ ਹੈ। ਮਤਲਬ ਗੱਲ ਇਹ ਹੈ ਵੀ ਪੁਲਿਸ ਲੋਕਾਂ ਦੀ ਰਾਖੀ ਦੇ ਲਈ ਨਹੀਂ, ਇਹ ਗੱਲ ਹੁਣ ਸਮਝਣ ਵਾਲੀ ਹੈ ਸਾਡੇ ਲਈ। ਪੁਲਿਸ ਚਾਹੇ ਅੰਗਰੇਜ਼ਾਂ ਦੇ ਸਮੇਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਫਾਂਸੀ ਚੜ੍ਹਾਉਣ ਵਾਲੀ ਸੀਗੀ, ਜਿਹੜੇ ਲੋਕਾਂ ਦੇ ਲਈ ਲੜਦੇ ਸੀਗੇ, ਜਿਹੜੇ ਕਹਿੰਦੇ ਵੀ ਹਰ ਇੱਕ ਬੱਚੇ ਨੂੰ ਚੰਗੀ ਵਿੱਦਿਆ ਮਿਲਣੀ ਚਾਹੀਦੀ ਹੈ, ਹਰ ਇੱਕ ਨੌਜਵਾਨ ਨੂੰ ਸਮੇਂ ਰਹਿੰਦੇ ਰੁਜ਼ਗਾਰ ਮਿਲਣਾ ਚਾਹੀਦਾ ਹੈ, ਤੇ ਹਰ ਇੱਕ ਜਿੰਨੀ ਵੀ ਸਾਡੀ ਸਮਾਜ ਹੈ, ਉਹਨੂੰ ਉਸ ਸਮਾਜ ਜਿਹੜਾ ਲੋਕਾਂ ਲਾਇਕ ਰਹਿਣ ਲਾਇਕ ਚਾਹੀਦਾ ਹੈ। ਇੱਥੇ ਬੱਚਿਆਂ ਦੇ ਨਾਲ ਕਿਤੇ ਧੱਕਾ ਨਾ ਹੋਵੇ, ਔਰਤਾਂ ਦੇ ਨਾਲ ਕਿਤੇ ਧੱਕਾ ਨਾ ਹੋਵੇ, ਜਾਤ ਪਾਤ ਨਾ ਹੋਵੇ, ਇਹ ਸਾਰੀ ਚੀਜ਼ਾਂ ਭਗਤ ਸਿੰਘ ਗੱਲ ਕਰਦਾ ਰਿਹਾ ਨਾ। ਉੱਥੇ ਹੀ ਜਦੋਂ ਉਹ ਗੱਲ ਕਰਦਾ ਰਿਹਾ ਤੇ ਉਹਨੂੰ ਫਾਂਸੀ ਦੇ ਪਾਸੇ ਨੂੰ ਤੋਰ ਦਿੱਤਾ। ਪਹਿਲੀ ਗ੍ਰਿਫਤਾਰੀ ਜਦੋਂ ਭਗਤ ਸਿੰਘ ਦੀ ਹੋਈ ਹੈ ਤੇ ਉਹ ਕਿਉਂ ਹੋਈ ਹੈ, ਮੈਨੂੰ ਲੱਗਦਾ ਵੀ ਕਾਫੀ ਨੌਜਵਾਨ ਹਜੇ ਜਾਣਦੇ ਨਹੀਂ। ਸ਼ਹੀਦ ਆਜ਼ਮ ਭਗਤ ਸਿੰਘ ਜਦੋਂ ਉਹਦੇ ਬਾਰੇ 'ਚ ਜਦੋਂ ਉੱਥੋਂ ਦੇ ਲੋਕਲ ਲੀਡਰਾਂ ਰੌਲਾ ਪਿਆ ਵੀ ਇਹ ਨੌਜਵਾਨ ਹੈ, ਅੱਛਾ, ਉਹ ਅੰਗਰੇਜ਼ ਪੁੱਛਦੇ ਆ ਵੀ ਕਰਦਾ ਕੀ ਹੈ ਜੀ? ਉਹ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਦਾ, ਉਹ ਪਰਚੇ ਵੰਡਦਾ ਹੈ, ਉਹ ਲਿਖਦਾ ਹੈ, ਕਹਿੰਦਾ ਵੀ ਇਹ ਸਭ ਤੋਂ ਖਤਰਨਾਕ ਬੰਦਾ, ਇਹਨੂੰ ਸਭ ਤੋਂ ਪਹਿਲਾਂ ਚੱਕੋ। ਪਹਿਲੀ ਗ੍ਰਿਫਤਾਰੀ ਭਗਤ ਸਿੰਘ ਦੀ ਇਸ ਗੱਲ ਨੂੰ ਲੈ ਕੇ, ਕਿਉਂਕਿ ਲੱਗ ਗਿਆ ਪਤਾ ਵੀ ਇਹ ਨੌਜਵਾਨ ਲੋਕਾਂ ਨੂੰ ਜਥੇਬੰਦ ਕਰਕੇ ਸਾਡੇ ਵਿਰੁੱਧ ਖੜਾ ਕਰ ਸਕਦਾ ਹੈ, ਇਹ ਤੋਂ ਤਕਲੀਫ ਹੀ ਹੈ। ਉਹੀ ਚੀਜ਼ ਸਰਕਾਰ ਨੂੰ ਹੈ, ਜਦੋਂ ਕੇਂਦਰ ਦੇ ਸਰਕਾਰ ਦੇ ਖਿਲਾਫ ਪੂਰੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਖੜੀਆਂ ਹੋ ਗਈਆਂ, ਉਹਦੇ ਮਗਰ ਤੁਹਾਡਾ ਹਰਿਆਣਾ ਨਹੀਂ ਤਾਂ ਹਰਿਆਣੇ ਦੇ ਵਿੱਚ ਪਹਿਲਾਂ ਕਿੱਦਾਂ ਦੇ ਅੰਦੋਲਨ ਹੁੰਦੇ ਰਹੇ ਆ, ਤੁਸੀਂ ਦੱਸ ਦਿਓ। ਹਜੇ ਤੁਸੀਂ ਜਿਸ ਉਮਰ ਦੇ ਪੜਾਅ ਦੇ ਵਿੱਚ ਹੋ, ਤੁਸੀਂ ਪਿਛਲੇ 10-15 ਸਾਲਾਂ ਦੇ ਵਿੱਚ ਜਾਟ ਅੰਦੋਲਨ ਦੇਖਿਆ, ਹੋਰ ਦੋ ਤਿੰਨ ਹੈ। ਹਰਿਆਣੇ ਦੇ ਲੋਕ ਸਾਲ ਦੇ ਵਿੱਚ ਇੱਕ ਵਾਰ ਲੜਦੇ ਰਹੇ ਆ। ਇੱਕ ਵਾਰ ਲੜਨਾ, 2-3 ਦਿਨਾਂ ਦੇ ਵਿੱਚ ਸਾੜ ਭੁੰਨ ਕਰਨੀ, ਅੰਦੋਲਨ ਖਤਮ, ਇਹੀ ਹੁੰਦਾ ਰਿਹਾ ਨਾ। ਪਰ ਕਿਸਾਨੀ ਅੰਦੋਲਨ ਹੋਣ ਤੋਂ ਬਾਅਦ ਇਦਾਂ ਦਾ ਕੁਝ ਨਹੀਂ ਹਰਿਆਣੇ ਦੇ ਵਿੱਚ ਵਾਪਰਿਆ। ਹਰਿਆਣੇ ਦੇ ਵਿੱਚ ਜਿੰਨੀਆਂ ਵੀ ਸਟਰਗਲਾਂ ਚੱਲਦੀਆਂ ਪਈਆਂ, ਹੁਣ ਬੜੇ ਠਰਮੇ ਦੇ ਨਾਲ ਹੈ। ਕਈ ਇੱਥੇ ਧਰਨੇ ਲੰਬੇ ਵੀ ਚੱਲਦੇ ਪਏ ਆ। ਇਹ ਤਬਦੀਲੀ ਹੋਈ। ਇਹ ਤਬਦੀਲੀ ਤੋਂ ਹੁਣ ਸਰਕਾਰ ਖਾਰ ਖਾਂਦੀ ਹੈ ਵੀ ਪੰਜਾਬ ਦੇ ਲੋਕਾਂ ਨੇ ਜਾਗ ਲਾਤਾ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਜਾਗ ਲਾਤਾ, ਪੰਜਾਬ ਦੇ ਯੂਥ ਨੇ, ਪੰਜਾਬ ਦੀ ਕਿਸਾਨੀ ਨੇ ਜਾਗ ਲਾਤਾ ਸਾਰੇ ਖਿੱਤੇ ਨੂੰ। ਹੁਣ ਉਹਦੇ ਤੋਂ ਅੱਗੇ ਇਹ ਕੰਮ ਖਰਾਬ ਹੋ ਜਾਣਾ ਜੇ ਇਹਨਾਂ ਨੂੰ ਖਿਲਾਰਿਆ ਨਹੀਂ, ਉਹ ਖਿਲਾਰ ਦਿੱਤਾ ਉੱਥੇ ਹੀ। ਇਹੀ ਗੱਲ ਅਸੀਂ ਜੋੜਦੇ ਹਾਂ ਤੁਹਾਡੇ ਵਿੱਚ ਆ ਕੇ, ਸਾਡੀ ਗਿਣਤੀ ਵੱਧ ਵੀ ਹੋ ਸਕਦੀ ਹੈ, ਘੱਟ ਵੀ ਹੋ ਸਕਦੀ ਹੈ, ਪਰ ਸਾਡੇ ਲਈ ਜ਼ਿੰਮੇਵਾਰੀ ਕਿੱਡੀ ਵੱਡੀ ਹੈ, ਸਾਡੇ ਜਿਹੜੇ ਨੌਜਵਾਨ ਇੱਥੇ ਕੰਮ ਕਰਦੇ ਆ ਉਹਨਾਂ ਦੇ ਲਈ ਜ਼ਿੰਮੇਵਾਰੀ ਕਿੱਡੀ ਵੱਡੀ ਹੈ। ਅੱਜ ਵੀ ਇੱਥੇ ਹਾਲਾਤ ਅਜਿਹੇ ਹੈ ਸਾਡੇ ਹਰਿਆਣੇ ਦੇ ਵਿੱਚ, ਇਸ ਸੂਬੇ ਦੇ ਵਿੱਚ ਵੀ ਨੌਜਵਾਨ ਪੜ੍ਹੀ ਜਾ ਰਹੇ ਆ, ਪੜ੍ਹੀ ਜਾ ਰਹੇ ਆ, ਪਰ ਰੁਜ਼ਗਾਰ ਨੂੰ ਦੇਖ ਲਈਏ, ਸਰਕਾਰਾਂ ਤਬਦੀਲ ਹੋ ਗਈਆਂ, ਨਵੀਂ ਸਰਕਾਰ ਚੁਣ ਕੇ ਆ ਗਈ ਹੈ। ਕੀ ਸਰਕਾਰ ਚੁਣਨ ਦੇ ਨਾਲ ਹੀ ਕੀ ਪੰਜਾਬ, ਇੱਕ ਤੁਹਾਡੇ ਹਰਿਆਣੇ ਦੇ ਜਿਹੜੇ ਵੱਡੀ ਗਿਣਤੀ ਨੌਜਵਾਨ ਪੜ੍ਹੇ ਲਿਖੇ ਬੇਰੁਜ਼ਗਾਰ ਆ, ਉਹਨਾਂ ਨੂੰ ਰੁਜ਼ਗਾਰ ਮਿਲ ਗਿਆ? ਜਿਹੜੇ ਮਨਰੇਗਾ ਦੇ ਵਿੱਚ ਜਾਂ ਹੋਰ ਕਾਮੇ ਕੰਮ ਕਰਦੇ ਆ, ਕੀ ਉਹਨਾਂ ਨੂੰ ਸਾਰਾ ਸਾਲ ਕੰਮ ਮਿਲਣ ਲੱਗ ਪਿਆ? ਉਹਨਾਂ ਦੀ ਦਿਹਾੜੀ ਇੰਨੀ ਜ਼ਿਆਦਾ ਹੋ ਗਈ ਵੀ ਉਹ ਗੁਜ਼ਾਰਾ ਕਰ ਸਕਦੇ ਆ? ਕੀ ਇੱਥੇ ਜਾਤ ਪਾਤ ਖਤਮ ਹੋ ਗਈ? ਇਹ ਹਾਲਾਤ ਉਦਾਂ ਦੇ ਉਦਾਂ ਹੀ ਖੜੇ ਆ। ਇਸੇ ਕਰਕੇ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਸੰਗਠਨ ਪਿੰਡੋਂ ਪਿੰਡੀ ਲੈ ਕੇ ਜਾਂਦੇ ਹਾਂ ਤੇ ਲੜਦੇ ਹਾਂ। ਅਸੀਂ ਅਲੀਕੇ 'ਚ ਚੋਣ ਲੜੀ। ਚੋਣ ਇਸ ਗੱਲ ਨੂੰ ਲੈ ਕੇ ਨਹੀਂ ਲੜੀ ਵੀ ਸਾਨੂੰ ਚਾਅ ਸੀਗਾ ਵੀ ਅਸੀਂ ਸਰਪੰਚ ਬਣਾਉਣਾ ਜਾਂ ਪੰਚਾਇਤ ਬਣਾਉਣੀ ਹੈ।
ਅਸੀਂ ਇੱਕ ਤਬਦੀਲੀ ਨੂੰ ਲੈ ਕੇ ਯਤਨ ਕੀਤਾ ਵੀ ਇੱਕ ਤਬਦੀਲੀ ਕਰਨੀ ਹੈ। ਉਹ ਤਬਦੀਲੀ ਦੀ ਨੀਂਹ ਪੱਥਰ ਅਸੀਂ ਉੱਥੇ ਰੱਖੀ ਹੈ ਤੇ ਉੱਥੇ ਇੱਕ ਵੱਡਾ ਅਮੀਰ, ਇੱਕ ਵੱਡਾ ਸਰਮਾਏਦਾਰ ਹਰਾਇਆ। ਪਰਸਨਲ ਤੌਰ ਤੇ ਸਾਡੀ ਕੋਈ ਦੁਸ਼ਮਣੀ ਥੋੜੀ ਸੀਗੀ ਉਸ ਬੰਦੇ ਦੇ ਨਾਲ, ਪਰ ਇੱਕ ਵਿਚਾਰਧਾਰਕ ਤੌਰ ਤੇ ਦੁਸ਼ਮਣੀ ਸੀਗੀ ਵੀ ਉਹ ਲੋਕ ਉਸ ਕੁਨਬੇ ਦੇ ਨਾਲ ਖੜਾ ਵੀ ਜਿਹੜਾ ਅਮੀਰਾਂ ਨੂੰ ਹੋਰ ਅਮੀਰ ਕਰਨ ਦੇ ਵੱਲ ਨੂੰ ਖੜਾ ਤੇ ਗਰੀਬਾਂ ਨੂੰ ਹੋਰ ਗਰੀਬ ਕਰਨ ਦੇ ਵੱਲ ਨੂੰ ਖੜਾ। ਹੁਣ ਸਾਡੇ ਲਈ ਇੱਕ ਵੱਡੀ ਗੱਲ ਖੜੀ ਹੈ, ਜਿਹੜੇ ਅਸੀਂ ਵੱਡੀ ਗਿਣਤੀ 'ਚ ਲੋਕ ਹੈ। ਵੱਡੀ ਗਿਣਤੀ 'ਚ ਲੋਕ ਕਿਹੜੇ ਹੈ? ਜਿਹੜੇ ਕੰਮ ਕਰਦੇ ਆ। ਤੁਹਾਡੇ ਜਿੰਨੇ ਵੀ ਤੁਸੀਂ ਹੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੁਝ ਨਾ ਕੁਝ ਕੰਮ ਕਰਨਾ ਤਾਂ ਹੀ ਗੁਜ਼ਾਰਾ ਹੁੰਦਾ ਨਾ। ਅਸੀਂ ਕਿਰਤੀ ਲੋਕ ਹੈ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਛੋਟਾ ਵਪਾਰੀ ਹੈ, ਅਸੀਂ ਸਾਰੇ ਉਹ ਜਿਹੜੇ ਕਿਰਤੀ ਹੈ। ਪਰ ਅਸੀਂ ਹੈ ਵੱਡੀ ਗਿਣਤੀ 'ਚ ਹੈ, ਪਰ ਸਾਡੇ ਉੱਪਰ ਰਾਜ ਕਰਨ ਵਾਲੇ, ਸਿਸਟਮ ਜਿਹੜਾ ਚਲਾਉਣ ਵਾਲੇ ਆ, ਉਹ ਕੁਝ ਕੁ ਮੁੱਠੀ ਭਰ ਲੋਕ ਹੈ। ਇੱਕ ਸਮਾਂ ਸੀਗਾ ਉਹ ਅੰਗਰੇਜ਼ ਸਾਮਰਾਜ ਸੀਗਾ, ਅੱਜ ਇਹ ਅਦਾਨੀ ਅੰਬਾਨੀ ਵਰਗੇ ਕੁਝ ਕੁ ਕਾਰਪੋਰੇਟ ਘਰਾਣੇ ਹੈ, ਉਹਨਾਂ ਦੇ ਅੱਗੇ ਉਹ ਚਲਾਈ ਹੋਈ ਭਾਜਪਾ ਦੀ ਸਰਕਾਰ ਹੈ ਜਾਂ ਇਹ ਦੂਜੀਆਂ ਸਿਆਸੀ ਪਾਰਟੀਆਂ ਹੈ। ਹੁਣ ਪੰਜਾਬ ਇੱਧਰ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਆਇਆ, ਕਿੰਨੀ ਕੁ ਦਿੱਲੀ 'ਚ ਤਬਦੀਲੀ ਹੋਈ? ਉਸ ਤੋਂ ਬਾਅਦ ਸਾਡੇ ਪੰਜਾਬ ਦੇ ਵਿੱਚ ਲਗਭਗ 3 ਕਰੋੜ ਆਬਾਦੀ ਹੈ ਸਾਡੇ ਪੰਜਾਬ ਦੀ, ਜਿਹਦੇ ਚੋਂ 60 ਲੱਖ ਨੌਜਵਾਨ ਬੇਰੁਜ਼ਗਾਰੀ ਦਾ ਸੰਤਾਪ ਹੰਢਾਉਂਦਾ ਹੈ। ਕੀ ਭਗਵੰਤ ਮਾਨ, ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੋਈ ਨੂੰ 3 ਸਾਲ ਹੋ ਗਏ ਹੈ, ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਗਿਆ? ਨਹੀਂ ਖਤਮ ਹੋਇਆ। ਪੰਜਾਬ ਦੇ ਵਿੱਚ 60 ਲੱਖ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਗਿਆ? ਨਹੀਂ ਮਿਲ ਗਿਆ। ਅੱਛਾ, ਇਹ ਕਰਨ ਵਾਲਾ ਕੰਮ ਇਹੀ ਹੈ ਵੀ ਨੌਜਵਾਨ ਵੱਧ ਤੋਂ ਵੱਧ ਜੇ ਤੁਸੀਂ ਜਥੇਬੰਦ ਹੋਗੇ, ਤੁਸੀਂ ਆ ਕੇ ਆਪਣੇ ਸਿਆਸੀ ਲੀਡਰ ਜਿਹੜੀ ਮਰਜ਼ੀ ਪਾਰਟੀ ਦਾ, ਤੁਸੀਂ ਇਹ ਗੱਲ ਖੜੀ ਕਰ ਦਿੱਤੀ ਵੀ ਸਾਡੇ ਪਿੰਡ ਦੇ ਨੌਜਵਾਨ 100 ਦੀ ਗਿਣਤੀ ਦੇ ਵਿੱਚ ਨੌਜਵਾਨ ਪੜ੍ਹੇ ਲਿਖੇ ਹੈ, ਕਿਸੇ ਨੇ ਗ੍ਰੈਜੂਏਟ ਕੀਤੀ ਹੋਈ ਹੈ, ਕੋਈ ਪੋਸਟ ਗ੍ਰੈਜੂਏਟ ਹੈ, ਕਿਸੇ ਨੇ ਕੋਈ ਸਕਿੱਲਫੁਲ ਐਜੂਕੇਸ਼ਨ ਪ੍ਰਾਪਤ ਕੀਤੀ ਹੋਈ ਹੈ, ਕੋਈ ਅਲੱਗ-ਅਲੱਗ ਖਿੱਤੇ ਦੇ ਵਿੱਚ ਕੋਰਸ ਕੀਤਾ ਹੋਇਆ, ਇਹਦੇ ਲਈ ਇਹ ਫਲਾਨਾ ਰੁਜ਼ਗਾਰ ਦਾ ਪ੍ਰਬੰਧ ਕਰੇ ਸਰਕਾਰ। ਜੇ ਨਹੀਂ ਕਰ ਸਕਦੀ, ਉਹਦੇ ਲਈ ਬੇਰੁਜ਼ਗਾਰੀ ਭੱਤਾ ਦੇਵੇ ਸਰਕਾਰ। ਇਹ ਗੱਲਾਂ ਕੀਤੀਆਂ ਜਾ ਸਕਦੀਆਂ ਨਾ, ਪਰ ਕੀਤੀਆਂ ਕਦੋਂ ਜਾ ਸਕਦੀਆਂ? ਜਦੋਂ ਸਾਡਾ ਸੰਗਠਨ ਹੋਊਗਾ। ਜੇ ਸੰਗਠਨ ਹੀ ਹੈ ਨਹੀਂ, ਕੀ ਇਹ ਗੱਲਾਂ ਕੀਤੀਆਂ ਜਾ ਸਕਦੀਆਂ? ਪਰਮਜੀਤ ਲਾਲੀ ਉਹਨਾਂ ਨੇ ਗੱਲ ਕੀਤੀ ਹੈ ਨਾ, HRA ਦਾ ਨਾਂ ਲਿਆ ਉਹਨਾਂ ਨੇ, ਹਿੰਦੁਸਤਾਨ ਰਿਪਬਲਿਕਨ ਐਸੋਸੀਏਸ਼ਨ, ਜਿਹਦਾ ਭਗਤ ਸਿੰਘ ਮੈਂਬਰ ਬਣਿਆ ਸੀਗਾ, ਇੱਕ ਜਥੇਬੰਦੀ ਸੀਗੀ, ਉਹ ਜਥੇਬੰਦੀ ਦੇ ਪਲੇਟਫਾਰਮ ਤੋਂ ਹੀ ਉੱਪਰ ਚੱਲਦਾ ਰਿਹਾ। ਨਹੀਂ ਤਾਂ ਇੱਕ ਵਿਅਕਤੀ ਦਾ ਵਿਚਾਰ ਹੋ ਸਕਦਾ ਹੈ, ਤੁਸੀਂ ਅੱਜ ਹੈਗੇ ਹੋ, ਫੋਨ ਦੇ ਉੱਪਰ ਪੋਸਟ ਪਾਤੀ, ਗੁੱਸਾ ਕੱਢ ਲਿਆ, ਗੱਲ ਖਤਮ। ਪਰ ਜਥੇਬੰਦੀ ਦਾ ਇੱਕ ਲਗਾਤਾਰ ਪ੍ਰੋਗਰਾਮ ਹੁੰਦਾ ਵੀ ਅਸੀਂ ਪਿੰਡੋਂ ਪਿੰਡ ਚੱਲ ਕੇ ਲਗਾਤਾਰ ਇੱਕ ਲੜਾਈ ਲੜਨੀ ਹੈ, ਲੜਾਈ ਲੜਨੀ ਹੈ ਨੌਜਵਾਨਾਂ ਨੂੰ ਵੱਧ ਤੋਂ ਵੱਧ ਜਥੇਬੰਦ ਕਰਨ ਦੇ ਲਈ, ਤਾਂ ਕਿ ਉਹ ਨਸ਼ੇ ਤੋਂ ਬਾਹਰ ਰਹਿਣ, ਨਸ਼ੇ ਤੋਂ ਬਾਹਰ ਨਿਕਲ ਕੇ ਉਹ ਇੱਕ ਚੰਗੀ ਰਾਜਨੀਤੀ ਦੇ ਵੱਲ ਨੂੰ ਜਾਣ। ਭਗਤ ਸਿੰਘ ਇਹੀ ਕਹਿੰਦਾ ਰਿਹਾ ਨਾ, ਪੜ੍ਹੇ ਲਿਖੇ ਮੁੰਡੇ ਕੁੜੀਆਂ ਨੂੰ ਪਿੰਡ ਸ਼ਹਿਰ ਕਸਬਿਆਂ ਦੇ ਵਿੱਚ ਜਾ ਕੇ ਪੜ੍ਹੇ ਲਿਖੇ ਮੁੰਡੇ ਕੁੜੀਆਂ ਨੂੰ ਜਥੇਬੰਦ ਕਰਨ ਦੀ ਲੋੜ ਹੈ। ਉਹਨਾਂ ਨੂੰ ਜਥੇਬੰਦ ਹੋ ਕੇ ਆਪਣੀ ਆਰਥਿਕ ਮੰਗਾਂ ਦੇ ਉੱਪਰ ਸੰਘਰਸ਼ ਕਰਨ ਦੀ ਲੋੜ ਹੈ ਤੇ ਉਹ ਆਰਥਿਕ ਸੰਘਰਸ਼ ਕਰਦਿਆਂ ਹੋਇਆਂ ਹੀ ਉਹਨਾਂ ਦੇ ਵਿੱਚ ਇੱਕ ਚੰਗੀ ਰਾਜਨੀਤੀ ਲਿਆ ਕੇ ਇੱਕ ਸਕਰੀय ਰਾਜਨੀਤੀ ਦੇ ਵੱਲ ਨੂੰ ਲੈ ਕੇ ਜਾਣ ਦੀ ਲੋੜ ਹੈ। ਅਸੀਂ ਇਹ ਚਾਹੁੰਦੇ ਹਾਂ ਤੁਹਾਡੇ ਕੋਲੋਂ, ਅਸੀਂ ਅੱਜ ਇਹ ਚਾਹੁੰਦੇ ਹਾਂ ਵੀ ਤੁਹਾਡੀ ਇੱਕ ਐਡਹੋਕ ਇੱਕ ਇੱਥੋਂ ਦੀ ਅੱਜ ਹਰਿਆਣੇ ਦੀ ਇੱਕ ਕਮੇਟੀ ਖੜੀ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ 'ਚ ਕੱਲਾ ਇਹ ਨਹੀਂ ਵੀ ਅਸੀਂ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਕੰਮ ਕਰਦੇ ਪਏ ਹਾਂ, ਨਾਲ ਲੱਗਦੇ ਹਿਮਾਚਲ 'ਚ ਕੰਮ ਕਰਦੇ ਪਏ ਹਾਂ, ਕਦੀ ਕਿਸਾਨੀ 'ਚ ਕੁਝ ਕਿਤੇ, ਕਦੇ ਕਿਤੇ, ਪਰ ਨੌਜਵਾਨੀ ਸਭ ਤੋਂ ਜ਼ਿਆਦਾ ਤਕੜੀ ਹੁੰਦੀ ਹੈ।
ਸਰਕਾਰ, ਭਾਰਤ ਸਰਕਾਰ ਨੇ ਅਗਨੀਵੀਰ ਨਾਂ ਦੀ ਯੋਜਨਾ ਬਣਾਈ। ਅਸੀਂ ਪੰਜਾਬ 'ਚ ਲੜੇ, ਬਹੁਤ ਜ਼ਿਆਦਾ ਲੜੇ, ਪਰ ਸਾਡੇ ਕੋਲ ਇੰਨਾ ਵੱਡਾ ਸੰਗਠਨ ਨਹੀਂ ਸੀਗਾ ਵੀ ਅਸੀਂ ਕੇਂਦਰ ਸਰਕਾਰ ਕੋਲ ਅਗਨੀਵੀਰ ਅਗਨੀਪਥ ਯੋਜਨਾ ਰੱਦ ਕਰਾ ਸਕਦੇ। ਹੁਣ ਇਹਦਾ ਨੁਕਸਾਨ ਕੀ ਹੋਇਆ? ਜਿਸ ਖਿੱਤੇ 'ਚੋਂ ਮੈਂ ਆਨਾ, ਪੰਜਾਬ ਦਾ ਉਹ ਬਿਲਕੁਲ ਪਹਾੜੀਆਂ ਵਾਲਾ ਕੰਢੀ ਦਾ ਇਲਾਕਾ ਹੈ। ਸਾਡਾ ਇਲਾਕਾ ਵੱਧ ਤੋਂ ਵੱਧ ਫੌਜ ਦੇ ਵਿੱਚ ਜਾਂਦਾ ਹੈ। ਹਿੰਦੂ ਡੋਗਰਾ ਤੁਸੀਂ ਸੁਣਿਆ ਹੋਣਾ ਰੈਜੀਮੈਂਟ, ਸਿੱਖ, ਸਾਡਾ ਖਿੱਤਾ ਲਗਭਗ ਮੇਰੇ ਆਪਣੇ ਪਿੰਡ ਦੇ ਵਿੱਚੋਂ ਘੱਟੋ ਘੱਟ ਵੀ ਜੇ ਗੱਲ ਕਰਾਂ, 150 ਨੌਜਵਾਨ ਫੌਜ ਦੇ ਵਿੱਚ ਆ ਅੱਜ ਦੀ ਡੇਟ 'ਚ। 150 ਮੁੰਡੇ ਸਾਡੇ ਫੌਜ ਦੇ ਵਿੱਚ ਆ ਅੱਜ ਦੀ ਡੇਟ 'ਚ। ਪਰ ਅਗਨੀਪਥ ਯੋਜਨਾ ਬਣਨ ਤੋਂ ਬਾਅਦ ਜਦੋਂ ਇੱਕ ਭਰਤੀ 'ਚ ਸਾਡੇ 8 ਤੋਂ 10 ਨੌਜਵਾਨ ਆਰਸੀ ਲੈ ਕੇ ਆਉਂਦੇ ਰਹੇ, ਭਰਤੀ ਹੁੰਦੇ ਰਹੇ, ਅੱਜ ਸਿਰਫ ਇੱਕਾ ਦੁੱਕਾ ਹੈ। ਅਗਨੀਪਥ ਯੋਜਨਾ ਬਣਨ ਤੋਂ ਬਾਅਦ ਇਹ ਮਾਨਸੇ ਦਾ ਨੌਜਵਾਨ ਇੱਕ ਸ਼ਹੀਦ ਹੋਇਆ, ਉਹਨੂੰ ਗਾਰਡ ਆਫ ਆਨਰ ਹੀ ਨਹੀਂ ਮਿਲਿਆ। ਗਾਰਡ ਆਫ ਆਨਰ ਕੀ, ਵੀ ਉਹਨੂੰ ਜਦੋਂ ਸਲਾਮੀ ਦੇਣੀ ਨਹੀਂ ਫੌਜ ਆਈ, ਵੀ ਇਹ ਸਾਡਾ ਹੁਣ ਮਤਲਬ ਫੌਜ ਦੇ ਲਈ ਸ਼ਹੀਦ ਹੋਇਆ ਬੰਦਾ, ਦੇਸ਼ ਦੇ ਲਈ ਸ਼ਹੀਦ ਹੋਇਆ, ਉਹਨੂੰ ਸ਼ਹਾਦਤ ਵਾਲਾ ਉਹ ਰੁਤਬਾ ਨਹੀਂ ਮਿਲਣਾ। ਇੱਕ ਆਮ ਮੌਤ ਤੇ ਇੱਕ ਦੇਸ਼ ਦੀ ਸੇਵਾ ਦੇ ਲਈ ਹੋਈ ਮੌਤ ਬਰਾਬਰ ਕਰ ਦਿੱਤੀ ਸਰਕਾਰ ਨੇ। ਠੇਕੇ ਤੇ ਭੇਜ ਦੇਣੀ ਹੈ ਫੌਜ, ਮਤਲਬ ਦੇਸ਼ ਦੀ ਰਾਖੀ ਵੀ ਠੇਕੇ ਦੇ ਉੱਪਰ, ਸਾਡੇ ਸਰਕਾਰੀ ਸੰਸਾਧਨਾਂ ਦਾ ਕੰਮ ਵੀ ਠੇਕੇ ਦੇ ਉੱਪਰ, ਸਾਰਾ ਕੁਝ ਹੀ ਆਊਟਸੋਰਸ ਦੇ ਉੱਪਰ। ਇਸ ਗੱਲ ਦੇ ਵਿਰੁੱਧ ਅਸੀਂ ਲੜੇ ਜਿੰਨੀ ਕੁ ਹਿੰਮਤ ਹੈ। ਪੰਜਾਬ ਦੇ ਵਿੱਚ ਅਸੀਂ ਮਤਾ ਪਾਸ ਕਰਾ ਲਿਆ, ਪਰ ਬਾਕੀ ਸੂਬਿਆਂ ਦੇ ਵਿੱਚ ਨਹੀਂ ਲੜਾਈ ਲੜੀ, ਕਿਉਂਕਿ ਨੌਜਵਾਨ ਜਥੇਬੰਦੀ ਹੈ ਨਹੀਂ। ਇਹਦੀ ਸ਼ੁਰੂਆਤ ਛੋਟੇ ਪੱਧਰ ਤੇ ਹੀ ਹੋਣੀ ਆ। ਭਗਤ ਸਿੰਘ ਹੁਣਾਂ ਨੇ ਜਦੋਂ HRA ਤੋਂ ਅੱਗੇ ਹਿੰਦੁਸਤਾਨ Republican Socialist Republican Association develop ਕੀਤੀ, ਵਾਧਾ ਕੀਤਾ, ਇਹਦਾ ਸੋਸ਼ਲਿਜ਼ਮ ਇਹਦੇ ਵਿੱਚ ਐਡ ਕੀਤਾ ਤੇ ਕੁਝ ਨੌਜਵਾਨ ਇਕੱਠੇ ਹੋਏ ਪੂਰੇ ਭਾਰਤ ਦੇ। ਇਦਾਂ ਦੀ ਹੀ ਇੱਕ ਮੀਟਿੰਗ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ 7 ਤੇ 8 ਅਪ੍ਰੈਲ ਨੂੰ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ ਕਰਨ ਜਾ ਰਹੇ ਹਾਂ, ਜਿਹਦੇ 'ਚ ਪੂਰੇ ਪੰਜਾਬ ਦੇ, ਭਾਰਤ ਦੇ ਅਲੱਗ-ਅਲੱਗ ਸੂਬਿਆਂ ਤੋਂ ਨੌਜਵਾਨ ਇਕੱਠੇ ਹੋ ਰਹੇ ਆ। 50 ਤੋਂ 60 ਗਿਣਤੀ ਦੇ ਵਿੱਚ ਨੌਜਵਾਨ ਅਸੀਂ ਅਲੱਗ-ਅਲੱਗ ਸੂਬਿਆਂ ਚੋਂ ਜਿਹੜੇ ਨੌਜਵਾਨਾਂ ਦੇ ਵਿੱਚ ਕੰਮ ਕਰਦੇ ਨੌਜਵਾਨ ਹੈ, ਉਹ ਇਕੱਠੇ ਹੋ ਰਹੇ ਆ ਤੇ ਉੱਥੇ ਅਸੀਂ ਇੱਕ ਯਤਨ ਕਰ ਰਹੇ ਹਾਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਵੀ ਭਾਰਤ ਪੱਧਰ ਦੇ ਉੱਪਰ ਨੌਜਵਾਨਾਂ ਨੂੰ ਵੀ ਜਿਹੜਾ ਜਥੇਬੰਦ ਕੀਤਾ ਜਾ ਸਕੇ, ਤਾਂ ਕਿ ਇੱਕ ਸਟੀਕ ਲੜਾਈ ਬੇਰੁਜ਼ਗਾਰੀ ਦੇ ਉੱਪਰ, ਇੱਕ ਸਟੀਕ ਲੜਾਈ ਨਸ਼ੇ ਦੇ ਉੱਪਰ, ਕਿਉਂਕਿ ਨਸ਼ਾ ਇੱਕ ਅੱਧੀ ਸਰਕਾਰ ਦੇ ਕਿਹਾਂ ਬੰਦ ਨਹੀਂ ਹੋਣਾ। ਜਿੱਦਾਂ ਸਰਕਾਰਾਂ ਕਹਿ ਲੈਂਦੀ ਆ ਵੀ ਸਾਨੂੰ ਵੋਟਾਂ ਪਾਓ, ਅਸੀਂ ਬੰਦ ਕਰਾ ਲਾਂਗੇ, ਇਦਾਂ ਬੰਦ ਨਹੀਂ ਹੋਣਾ, ਕਿਉਂਕਿ ਕਈ ਮੁਲਕਾਂ ਦੀਆਂ ਸਰਕਾਰਾਂ ਇਹ ਡਰੱਗਸ ਮਾਫੀਆ ਚਲਾਉਂਦਾ ਹੈ। ਕਿਤੇ ਇੰਟਰਨੈਟ ਤੇ ਸਰਚ ਕਰਿਓ ਇਹ ਵੀ ਗੱਲਾਂ। ਐਡਾ ਵੱਡਾ ਡਰੱਗਸ ਦਾ ਨੈਕਸਸ ਹੈ, ਜਿਹੜੀ ਮੋਦੀ ਦੀ, ਕਹਿ ਲਈਏ ਅੰਬਾਨੀ ਦੀ ਜਿਹੜੀ ਪੋਰਟ ਬੰਦਰਗਾਹ ਹੈ ਮੁੰਦਰਾ, ਉਹਦੇ ਵਿੱਚੋਂ 22,000 ਕਰੋੜ ਦਾ ਡਰੱਗਸ, ਕਿਸਾਨੀ ਅੰਦੋਲਨ ਚੱਲਦਾ ਸੀਗਾ 2021 ਦੇ ਵਿੱਚ, 22,000 ਕਰੋੜ ਦਾ ਫੜਿਆ ਗਿਆ। ਅੰਦਾਜ਼ਾ ਲਾ ਸਕਦੇ ਹੋ ਵੀ 22,000 ਕਰੋੜ ਦਾ ਡਰੱਗਸ ਜੇ ਸਾਡੀ ਪੋਰਟ ਬੰਦਰਗਾਹ ਤੇ ਇਕੱਠਾ ਆ ਰਿਹਾ ਹੈ, ਇਹਦਾ ਮਤਲਬ ਕੀ ਹੈ ਵੀ ਇਹ ਵੱਡੀਆਂ ਵੱਡੀਆਂ ਸਰਕਾਰਾਂ ਜਿਹੜੇ ਡਰੱਗਸ ਮਾਫੀਆ ਮੈਨੇਜ ਕਰਦਾ ਆ, ਉਹ ਚਲਾ ਰਿਹਾ। ਉਹਦੇ ਅੱਗੇ ਭਗਵੰਤ ਮਾਨ ਕੀ ਹੈ, ਉਹਦੇ ਅੱਗੇ ਖੱਟੜ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੀ ਹੈ, ਜਾਂ ਉਹਦੇ ਅੱਗੇ ਗ੍ਰਹਿ ਮੰਤਰੀ ਕੀ ਹੈ? ਉਹਦੇ ਅੱਗੇ ਕੱਖ ਨਹੀਂ।
ਜਿਹੜਾ ਕਈ ਮੁਲਕਾਂ ਨੂੰ ਮੈਨੇਜ ਕਰ ਰਿਹਾ, ਜਿਹੜਾ ਡਰੱਗਸ ਮਾਫੀਆ, ਉਹਦੇ ਵਿਰੁੱਧ ਲੜਾਈ ਤਾਂ ਲੜੀ ਜਾ ਸਕਦੀ ਹੈ ਜੇ ਇੱਕ ਪ੍ਰੋਗਰਾਮ, ਇੱਕ ਵਿਚਾਰਧਾਰਾ ਦੇ ਹਿਸਾਬ ਦੇ ਨਾਲ ਅਸੀਂ ਖੜੇ ਰਹੀਏ। ਉਹ ਵਿਚਾਰਧਾਰਾ ਜਿਹੜੀ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਹੁਣਾਂ ਦੀ ਸੀਗੀ, ਉਸੇ ਵਿਚਾਰਧਾਰਾ ਦੇ ਉੱਪਰ ਚੱਲਦੇ ਹੀ ਅਸੀਂ ਚਾਹੁੰਦੇ ਹਾਂ ਵੀ ਹਰਿਆਣੇ ਦੇ ਵਿੱਚ, ਪੂਰੇ ਸੂਬੇ ਦੇ ਵਿੱਚ, ਇਹਦੇ ਅਲੱਗ-ਅਲੱਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਇਹ ਝੰਡਾ ਅਸੀਂ ਲੈ ਕੇ ਜਾਈਏ, ਉਹਦੀ ਵਿਚਾਰਧਾਰਾ ਲੈ ਕੇ ਜਾਈਏ, ਤਾਂ ਕਿ ਨੌਜਵਾਨ ਵੱਧ ਤੋਂ ਵੱਧ ਜਥੇਬੰਦ ਹੋਈਏ। ਜਿਹੜੇ ਨੌਜਵਾਨ ਸਾਡੇ ਕੁਝ ਪਿੰਡਾਂ ਦੇ ਵਿੱਚ ਕੰਮ ਕਰਦੇ ਆ, ਚਾਹੇ ਉਹ ਮੜਾ ਹੈ, ਕਲੋਠਾ ਆ, ਅਲੀਕਾ ਆ ਜਾਂ ਰਤੀਆ ਹੈ, ਉਹ ਨੌਜਵਾਨ ਹੋਰ ਤਕੜੇ ਆਪਣੀ ਜ਼ਿੰਮੇਵਾਰੀ ਸਮਝਣ। 24 ਘੰਟਿਆਂ ਦੇ ਵਿੱਚੋਂ 8 ਘੰਟੇ ਸੌਣ ਦੇ ਲਈ ਬਹੁਤ ਹੈ, 8 ਘੰਟੇ ਕੰਮ ਕਰਨ ਦੇ ਲਈ ਬਹੁਤ ਹੈ, ਫਿਰ ਵੀ ਸਾਡੇ ਕੋਲ 8 ਘੰਟੇ ਬਚਦੇ ਆ। ਉਹਨਾਂ 8 ਘੰਟਿਆਂ ਦੇ ਵਿੱਚੋਂ 2 ਘੰਟੇ ਘੱਟੋ ਘੱਟ ਸੁਸਾਇਟੀ ਦੇ ਲਈ ਦੇ ਦਈਏ। ਨਹੀਂ ਤਾਂ ਅਸੀਂ ਕਰ ਕੀ ਰਹੇ ਹਾਂ? ਇਹ ਮੋਬਾਈਲ ਅਸੀਂ ਜੇਬਾਂ 'ਚ ਰੱਖੇ ਆ ਨਾ, 350 ਦਾ ਰੀਚਾਰਜ ਕਰਾਉਣ ਤੋਂ ਬਾਅਦ 24 ਘੰਟਿਆਂ ਦੇ ਵਿੱਚੋਂ ਲਗਭਗ 14 ਤੋਂ 16 ਘੰਟੇ ਅਸੀਂ ਇਸ ਫੋਨ ਦੇ ਉੱਪਰ ਲਗਾ ਰਹੇ ਹਾਂ। ਨਹੀਂ ਯਕੀਨ ਤਾਂ ਇੱਕ ਕਾਗਜ਼ ਪੈਨ ਰੱਖ ਲਿਓ, ਅੱਜ ਤੋਂ ਬਾਅਦ ਤੁਸੀਂ ਦੇਖ ਲਿਓ, ਜਿੰਨੀ ਰੀਲ ਦੇਖਦੇ ਹੋ, ਕਿੰਨੇ ਘੰਟੇ ਚਲਾ ਲਿਆ, ਕਿੰਨੇ ਘੰਟੇ ਚਲਾ ਲਿਆ। ਉਹਦੇ ਨਾਲ ਫਾਇਦਾ ਕੋਈ ਆਊਟਪੁੱਟ ਹੋ ਰਿਹਾ? ਅਸੀਂ ਇੱਕ ਦਿਹਾੜਾ ਮਨਾਉਂਦੇ ਹਾਂ, ਸ਼ਾਇਦ ਤੁਹਾਡੇ ਚੋਂ ਕੁਝ ਨੌਜਵਾਨ ਜਾਣਦੇ ਹੋਣਗੇ, 1 ਮਈ। ਸਾਡਾ ਅਵਤਾਰ ਪ੍ਰਧਾਨ ਹੈ ਨਾ, ਮਜ਼ਦੂਰ ਹੈ, ਤੇ ਮਜ਼ਦੂਰਾਂ ਦਾ ਇੱਕ ਦਿਹਾੜਾ ਹੋਇਆ 1 ਮਈ, ਕਿਉਂਕਿ 8 ਘੰਟੇ ਦੀ ਦਿਹਾੜੀ ਲੈਣ ਦੇ ਲਈ ਵੀ ਨਾ ਲੋਕ ਬਹੁਤ ਲੜੇ ਆ, ਸਗੋਂ ਮਰੇ ਆ। 1 ਮਈ 1886 ਦੇ ਵਿੱਚ ਜਦੋਂ ਇੰਡਸਟਰੀਲਾਈਜੇਸ਼ਨ ਹੋਇਆ, ਮਤਲਬ ਫੈਕਟਰੀਆਂ ਆਣੇ ਸ਼ੁਰੂ ਹੋਈਆਂ, ਤੇ ਉਦੋਂ ਜਿੱਦਾਂ ਅਸੀਂ ਜਾਨਵਰਾਂ ਤੋਂ ਕੰਮ ਲੈਂਦੇ ਆ ਨਾ, ਬੇਲਣੇ ਹੁੰਦੇ ਰਹੇ ਪੁਰਾਣੇ, ਜਾਂ ਕਹਿ ਲਈਏ ਵੀ ਪਾਣੀ ਕੱਢਣ ਵਾਲੇ ਹਾਲਟ ਹੁੰਦੇ ਰਹੇ ਪੁਰਾਣੇ, ਤੇ ਅਸੀਂ ਬਲਦ ਜੜ ਦਿੰਦੇ ਰਹੇ ਨਾ, ਤੇ ਜਦੋਂ ਤੱਕ ਬਲਦ ਚੱਲਦਾ ਤੇ ਅਸੀਂ ਚਲਾਈ ਜਾਣਾ, ਹਟਾਣਾ ਨਹੀਂ। ਕਈ ਸਿਆਣੇ ਬੰਦੇ ਹੁੰਦੇ ਸੀਗੇ ਵੀ ਉਹਨਾਂ ਨੇ ਵੱਧ ਜੋੜੀਆਂ ਰੱਖੀਆਂ ਹੋਣੀਆਂ ਤਾਂ ਬਦਲ ਲੈਣਾ। ਉੱਦਾਂ ਹੀ ਬੰਦੇ ਨੂੰ ਵੀ ਉੱਦਾਂ ਹੀ ਵਰਤਦੇ ਰਹੇ ਆ। ਜਦੋਂ ਇੰਡਸਟਰੀਲਾਈਜੇਸ਼ਨ ਹੋਇਆ 1886 ਦੇ ਦੌਰ ਦੇ ਵਿੱਚ, ਤੇ ਲੋਕਾਂ ਨੂੰ ਮਸ਼ੀਨ ਦੇ ਉੱਪਰ ਲਾ ਰੱਖਦੇ ਸੀਗੇ ਵੀ ਜਿੰਨੀ ਦੇਰ ਉਹ ਕੰਮ ਕਰ ਸਕਦਾ ਉਹਦੇ ਕੋਲ ਲੈਣਾ। ਹੁਣ ਬੰਦਾ ਨਾ, ਨਿੰਦ ਤਾਂ ਆਣੀ ਹੈ, ਤੇ ਲੋਕਾਂ ਨੂੰ ਨਿੰਦ ਆਉਂਦੀ ਸੀਗੀ ਤੇ ਉਹ ਮਸ਼ੀਨਾਂ ਦੇ ਵਿੱਚ ਹੀ ਦੜ ਜਾਂਦੇ ਸੀਗੇ ਤਾਂ ਮਾਰੇ ਜਾਂਦੇ ਸੀਗੇ। ਤੇ ਗਿਣਤੀ ਦਾ ਤਾਂ ਕੋਈ ਫਰਕ ਨਹੀਂ, ਕਿਉਂਕਿ ਕੋਈ ਕਾਨੂੰਨ ਨਹੀਂ ਹੁੰਦਾ ਹੈਗਾ ਉਦੋਂ, ਕੋਈ ਲੇਬਰ ਲਾ ਨਹੀਂ, ਕੋਈ ਟਾਈਮ ਨਹੀਂ, ਤੇ ਲੋਕਾਂ ਨੇ ਮਸ਼ੀਨਾਂ ਦੇ ਨਾਲ ਰੱਸਿਆਂ ਨਾਲ ਬੰਨ੍ਹ ਲੈਣਾ ਆਪਣੇ ਆਪ ਨੂੰ ਵੀ ਨਿੰਦ ਆਣੀ, ਰੱਸੇ ਨਾਲ ਵਿੱਚ ਨਾ ਡਿੱਗਾਂਗੇ, ਝੋਕ ਲੱਗੂਗੀ, ਉੱਠ ਜਾਵਾਂਗੇ। ਪਰ ਫਿਰ ਲੜਾਈ 1886 ਦੇ ਵਿੱਚ ਪਹਿਲੀ ਹੜਤਾਲ ਜਿਹੜੀ ਹੋਈ ਸ਼ਿਕਾਗੋ ਦੇ ਵਿੱਚ, 1 ਮਈ 1886 ਚ 5 ਲੱਖ ਮਜ਼ਦੂਰਾਂ ਨੇ ਹੜਤਾਲ ਕੀਤੀ ਪਹਿਲੀ ਵਾਰ ਵਰਲਡ ਦੇ ਵਿੱਚ। ਕਿਹੜੀ ਗੱਲ ਨੂੰ ਲੈ ਕੇ? ਵੀ 8 ਘੰਟੇ ਕੰਮ ਕਰਾਂਗੇ, 8 ਘੰਟੇ ਆਰਾਮ ਕਰਾਂਗੇ ਤੇ 8 ਘੰਟੇ ਦੀ ਆਪਣੀ ਮਨਪਸੰਦਗੀ ਦੀ ਜ਼ਿੰਦਗੀ ਬਤੀਤ ਕਰਾਂਗੇ। ਇਹਦੇ ਲਈ ਬਹੁਤ ਲੋਕ ਮਰੇ। ਅਸੀਂ 1 ਮਈ ਦਾ ਦਿਹਾੜਾ ਮਨਾਉਂਦੇ ਹਾਂ, ਪਰ ਇਹ ਫੋਨ ਸਾਡੇ ਕੋਲ ਆ ਗਿਆ। ਫੋਨ ਆਉਣ ਤੋਂ ਬਾਅਦ ਇਹ ਕਾਨੂੰਨ ਦੀ ਜਿਹੜੀ ਹੈ ਇਹੀ ਤਹੀ ਫਿਰ ਗਈ ਹੈ। ਹੁਣ ਕੀ ਹੈ ਵੀ ਜਿਹੜਾ ਅਸੀਂ ਕਹਿੰਦੇ ਆ ਵੀ 18 ਸਾਲ ਤੋਂ ਹੇਠਾਂ ਬੱਚੇ ਕੋਲ ਮਜ਼ਦੂਰੀ ਨਹੀਂ ਕਰਾ ਸਕਦੇ, ਉਹ ਹੁਣ ਵੱਡੀ ਵੱਡੀ ਕੰਪਨੀਆਂ, ਫੇਸਬੁੱਕ, ਯੂਟਿਊਬ ਜਾਂ ਵੱਡੀ ਸੈਂਕੜੇ ਹਜ਼ਾਰਾਂ ਦੀ ਤਾਦਾਦ ਦੇ ਉੱਪਰ ਇਹ ਵੈਬਸਾਈਟਾਂ ਆਈਆਂ। ਉਹ ਵੈਬਸਾਈਟਾਂ ਦੇ ਉੱਪਰ ਉਹਨਾਂ ਬੱਚਿਆਂ ਤੋਂ ਮਜ਼ਦੂਰੀਆਂ ਆਈਆਂ। ਕਾਰਟੂਨ ਲੱਗਦੇ ਆ, ਬੱਚੇ ਜੰਮਦੇ ਮੋਬਾਈਲ ਤੇ ਉਹ ਦੇਖਣਾ ਸ਼ੁਰੂ ਕਰਦੇ ਆ, ਉਹ ਕੰਪਨੀ ਉੱਪਰ ਪੈਸੇ ਕਮਾ ਰਹੀ ਹੈ।
350 ਦੇ ਰੀਚਾਰਜ ਦੇ ਨਾਲ, ਮੋਬਾਈਲ ਦੇ ਨਾਲ, ਜਿੱਥੇ ਤੁਸੀਂ ਇੱਕ ਤਾਂ ਵਿਹਲੜ, ਇੱਕ ਤਾਂ ਸਮਾਂ ਖਰਾਬ ਹੋ ਰਿਹਾ, ਉੱਤੇ ਵੱਡੇ ਵੱਡੇ ਸਰਮਾਏਦਾਰ ਕੰਪਨੀਆਂ ਦੇ ਲਈ ਫਾਇਦਾ ਕਮਾਇਆ ਜਾ ਰਿਹਾ, ਕਿਉਂਕਿ ਦੌਰ ਬਦਲਿਆ, ਦੌਰ ਉਹਦੇ ਤੋਂ ਵੀ ਅੱਗੇ ਬਦਲਿਆ। ਹੁਣ ਤੁਹਾਡੇ ਸਰੀਰ ਕਿੱਦਾਂ ਦੇ ਆ, ਤੁਸੀਂ ਇਹ ਵੀ ਅੰਦਾਜ਼ਾ ਲਾਓ ਨਾ। ਅਸੀਂ ਕਹਿੰਦੇ ਨੇ ਪੁਰਾਣੇ ਨੌਜਵਾਨ ਬੜੇ ਤਗੜੇ ਹੁੰਦੇ ਰਹੇ, ਭਲਵਾਨ ਹੁੰਦੇ ਰਹੇ, ਅੱਜ ਹੈਗੇ ਆ ਅਸੀਂ? ਨਹੀਂ ਹੈ। ਕਿਉਂ ਹੈ? ਕਾਰਨ ਕੀ ਹੈ? ਵੀ 8 ਘੰਟੇ ਦੀ ਦਿਹਾੜੀ, 8 ਘੰਟਿਆਂ ਦੀ ਦਿਹਾੜੀ ਦੇ ਵਿੱਚ ਵੀ ਸਾਡੇ ਕੋਲ ਕੰਮ ਇੰਨਾ ਕੁ ਲਿਆ ਜਾਂਦਾ ਜਿੰਨਾ ਅਸੀਂ 10-20 ਘੰਟਿਆਂ ਦੇ ਵਿੱਚ ਕੰਮ ਕਰਨਾ। ਮਸ਼ੀਨਾਂ ਇੰਨੀਆਂ ਤੇਜ਼ ਆ ਗਈਆਂ ਵੀ ਉਹ ਸਾਡੇ ਸਰੀਰ ਦੀ ਜਾਨ ਅੱਧੇ ਸਮੇਂ ਦੇ ਵਿੱਚ ਹੀ ਕੱਢ ਲੈਂਦੀਆਂ ਵੱਧ ਤੋਂ ਵੱਧ। ਮਹਿੰਗਾਈ ਇੰਨੀ ਕੁ ਜ਼ਿਆਦਾ ਹੋ ਗਈ, ਸਾਨੂੰ ਵੱਧ ਜ਼ੋਰ ਲਾਣੇ ਪੈਂਦਾ ਵੀ ਅਸੀਂ ਘਰ ਚਲਾਉਣਾ ਹੈ ਤੇ ਖਾਣ ਦੇ ਲਈ ਖਰਾਬ ਕਿੰਨੇ ਸਾਲ ਹੋ ਗਏ ਹੈ। ਅੱਜ ਤਾਂ ਲੋੜ ਇਹ ਸੀ ਵੀ ਹਰ ਪਿੰਡ ਦੇ ਵਿੱਚ ਇੱਕ ਚੰਗਾ ਹਸਪਤਾਲ ਚਾਹੀਦਾ ਸੀਗਾ, ਹਰ ਪਿੰਡ ਦੇ ਵਿੱਚ ਇੱਕ ਚੰਗਾ ਸਰਕਾਰੀ ਸਕੂਲ ਚਾਹੀਦਾ ਸੀਗਾ, ਹਰ ਪਿੰਡ ਦਾ ਆਬੋ ਹਵਾ ਅਜਿਹੀ ਚਾਹੀਦੀ ਸੀਗੀ ਵੀ ਜਿੱਥੇ ਲੋਕਾਂ ਦੀ ਉਮਰ 100 ਸਾਲ ਤੋਂ ਵੀ ਉੱਪਰ ਵੱਧਦੀ। ਪਰ ਅੱਜ ਹਾਲਤ ਇਹ ਹੋ ਗਈ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਵੀ, ਆਪਣੇ ਲੋਕਾਂ ਦੇ ਹੱਥਾਂ ਦੇ ਵਿੱਚ ਦੇਸ਼ ਆਉਣ ਤੋਂ ਬਾਅਦ ਵੀ ਲੋਕਾਂ ਦੀ ਉਮਰ 50-45 ਸਾਲ ਰਹਿ ਗਈ ਹੈ। ਇਹੀ ਹੈ ਨਾ, 50 ਸਾਲ 45 ਸਾਲ ਹੋਣ ਤੋਂ ਬਾਅਦ ਅਸੀਂ ਕਹਿ ਲੈਂਦੇ ਬਸ ਜ਼ਿੰਦਗੀ ਹੋ ਗਈ, ਹੁਣ ਪਤਾ ਨਹੀਂ ਕਦੋਂ ਸਵਾਹ ਚਾਂਦੇ ਲੱਗਣੇ। ਇਹੀ ਹੈ ਨਾ। ਇਹਦੇ ਵਿੱਚ ਤਬਦੀਲੀ ਕਰਨ ਦੇ ਲਈ ਇਹੀ ਹੈ ਇੱਕੋ ਇੱਕ ਰਾਹ ਵੀ ਅਸੀਂ ਪਿੰਡੋਂ ਪਿੰਡ ਜਥੇਬੰਦ ਹੋਈਏ। ਇਹ ਗੱਲਾਂ ਹੋਰ ਸੰਗਠਨਾਂ ਦੇ ਵਿੱਚ ਨਹੀਂ ਹੋਣੀਆਂ। ਕਿਸਾਨਾਂ ਨੇ ਸਿਰਫ ਆਪਣੇ ਭਾਅ ਦੀ ਗੱਲ ਕਰਦੇ ਰਹਿਣਾ ਹੈ, ਰੇਟਾਂ ਦੀ ਗੱਲ ਕਰਦੇ ਰਹਿਣਾ ਹੈ, ਕਿਉਂਕਿ ਉਹ ਚੱਲਦਾ ਹੈ। ਮਜ਼ਦੂਰ ਵਿਚਾਰਾ ਆਪਣੀ ਦਿਹਾੜੀ। ਨੌਜਵਾਨ ਸੰਗਠਨ ਦੇ ਵਿੱਚ ਤੁਸੀਂ ਹਰ ਖਿੱਤੇ ਦੀ ਗੱਲ ਕਰਨੀ ਹੈ। ਭਗਤ ਸਿੰਘ ਹੀ ਅਜਿਹਾ ਸ਼ਖਸ ਸੀਗਾ ਵੀ ਜਿਹੜਾ ਕੱਲੀ ਇਹ ਗੱਲ ਨਹੀਂ ਕਰਦਾ ਸੀਗਾ ਵੀ ਅੰਗਰੇਜ਼ ਬਾਹਰ ਕੱਢਣੇ ਆ, ਉਹ ਇਹ ਵੀ ਗੱਲ ਕਰਦਾ ਸੀਗਾ ਅੰਗਰੇਜ਼ ਬਾਹਰ ਕੱਢਣ ਤੋਂ ਬਾਅਦ ਅੱਗੇ ਸੁਸਾਇਟੀ ਕਿੱਦਾਂ ਦੀ ਹੋਣੀ ਹੈ, ਅੱਗੇ ਸਾਡੇ ਮੁਲਕ ਨੂੰ ਚਲਾਉਣ ਵਾਲਾ ਜਿਹੜਾ ਪ੍ਰੋਗਰਾਮ ਕਿੱਦਾਂ ਦਾ ਹੋਣਾ ਹੈ। ਇਸ ਕਰਕੇ ਭਗਤ ਸਿੰਘ ਨੂੰ ਫਾਂਸੀ ਦਿੱਤੀ। ਇਸ ਕਰਕੇ ਨਹੀਂ ਦਿੱਤੀ ਵੀ ਭਗਤ ਸਿੰਘ ਨੇ ਮਤਲਬ ਕਿ ਰੋਲਾ ਪਾ ਲਿਆ ਔਰ ਜਥੇਬੰਦੀ ਬਣਾ ਲਈ ਹੈ ਜਾਂ ਉਹ ਤੋਂ ਤਕਲੀਫ ਬੜੀ। ਤਕਲੀਫ ਇਸ ਗੱਲ ਦੀ ਸੀਗੀ ਵੀ ਜਿਹੜਾ ਇਹ ਰਾਹ ਦੱਸਦਾ ਨਾ, ਇਹ ਰਾਹ ਵੱਡੇ ਵੱਡੇ ਅਮੀਰਾਂ ਦੇ ਘਰਾਂ ਨੂੰ ਢਾਂਦਾ ਹੈ, ਇਹ ਰਾਜਾਸ਼ਾਹੀ ਨੂੰ ਢਾਂਦਾ ਹੈ, ਇਹ ਜਿਹੜਾ ਵੱਡਾ ਪੂੰਜੀਵਾਦ ਹੈ, ਸਰਮਾਏਦਾਰੀ ਹੈ, ਉਹਨੂੰ ਢਾਂਦਾ ਹੈ। ਇਸ ਕਰਕੇ ਉਹ ਤਾਂ ਇਹ ਕਹਿੰਦਾ ਸੀਗਾ ਵੀ ਮੈਂ ਮਜ਼ਦੂਰਾਂ ਦੇ ਹੱਥਾਂ ਦੇ ਵਿੱਚ ਜਿਹੜੀ ਇਹ ਸੱਤਾ ਦੇਖਣੀ ਹੈ, ਕਿਰਤੀ ਲੋਕਾਂ ਦੇ ਹੱਥਾਂ ਦੇ ਵਿੱਚ ਸੱਤਾ ਦੇਖਣੀ ਹੈ, ਤਾਂ ਕਿ ਜੇ ਤੁਹਾਡੇ ਵਰਗੇ ਲੋਕਾਂ ਦੇ ਹੱਥ ਦੇ ਵਿੱਚ ਹੋਊਗਾ ਸਿਸਟਮ ਤੇ ਤੁਸੀਂ ਆਪਣੇ ਲਈ ਕਾਨੂੰਨ ਬਣਾ ਸਕੋ। ਅੱਜ ਸਿਸਟਮ ਵੱਡੇ ਵੱਡੇ ਅਮੀਰਾਂ ਤੇ ਸਰਮਾਏਦਾਰਾਂ ਦੇ ਹੱਥਾਂ ਦੇ ਵਿੱਚ ਹੈ ਤੇ ਇਸ ਕਰਕੇ ਕਾਨੂੰਨ ਵੀ ਉਹਨਾਂ ਦੇ ਲਈ ਬਣਾਏ ਜਾਂਦੇ ਆ। ਦਿਹਾੜੀ ਹੋ ਗਈ ਨਾ ਜਿਹੜੀ 8 ਘੰਟਿਆਂ ਦੀ ਮੈਂ ਗੱਲ ਕੀਤੀ, ਅੱਜ ਹੀ ਡੇਟ 'ਚ ਸਾਡੇ ਦੇਸ਼ ਦੀ ਸਰਕਾਰ ਨੇ ਕਾਨੂੰਨ ਬਣਾ ਦਿੱਤਾ ਵੀ 8 ਘੰਟਿਆਂ ਦੀ ਬਜਾਏ 12 ਘੰਟੇ ਦਿਹਾੜੀ ਹੋਊਗੀ। ਹੁਣ ਤੁਸੀਂ ਦੇਖ ਲਓ ਵੀ ਹਜੇ 12 ਘੰਟਿਆਂ ਤੇ ਸਮਾਂ ਉਹ ਦੂਰ ਨਹੀਂ ਵੀ ਜਦੋਂ ਮਨੁੱਖ ਸਿਰਫ ਵਰਤਣ ਵਾਲੀ ਵਸਤੂ ਰਹਿ ਜਾਣੀ ਹੈ, ਕਿਉਂਕਿ ਗਿਣਤੀ ਬਹੁਤ ਜ਼ਿਆਦਾ ਹੈ। ਭਾਰਤ ਦੀ ਅੱਜ ਦੀ ਗਿਣਤੀ 1 ਕਰੋੜ 41 ਲੱਖ ਹੈ, ਮਤਲਬ 141 ਕਰੋੜ ਹੈ, 150 ਕਰੋੜ ਨੂੰ ਅਸੀਂ ਜਾ ਰਹੇ ਹਾਂ। ਤੇ ਜਿੰਨੇ ਮਰਜ਼ੀ ਲੋਕ ਮਰੇ ਜਾਣ, ਸਰਕਾਰ ਨੂੰ ਕੀ ਫਰਕ ਰਹਿਣਾ, ਅਦਾਨੀ ਅੰਬਾਨੀ ਨੂੰ ਕੀ ਫਰਕ ਪੈਣਾ, ਉਹਨਾਂ ਦੇ ਪ੍ਰੋਡਕਟ ਵਿਕੀ ਜਾਂਦੇ ਆ। ਇੱਕ ਵੱਡੀ ਮੰਡੀ ਹੈ ਸਾਡੇ ਮੁਲਕ ਦੇ ਵਿੱਚ, ਇਸੇ ਕਰਕੇ ਸਾਡੇ ਨਿਸ਼ਾਨਾ ਹੈ।
ਅੱਜ ਇੰਨੀ ਕੁ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਗੱਲ ਕਰਨੀ ਹੈ। ਗੱਲ ਕਰਕੇ ਅਸੀਂ ਚਾਹੁੰਦੇ ਹਾਂ ਵੀ ਅੱਜ ਅਸੀਂ ਇੱਥੇ ਇੱਕ ਕਮੇਟੀ ਚੁਣੀਏ, ਉਹ ਕਮੇਟੀ ਚੁਣ ਕੇ ਅੱਗੇ ਮੀਟਿੰਗਾਂ ਕਰਕੇ ਪੂਰੇ ਹਰਿਆਣੇ ਦੇ ਵਿੱਚ ਯਤਨ ਕਰੇ ਵੀ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਝੰਡਾ ਹਰਿਆਣੇ ਦੇ ਹਰ ਪਿੰਡ ਦੇ ਵਿੱਚ ਲੈ ਕੇ ਜਾਣਾ ਹੈ। ਤੁਸੀਂ ਅੱਜ ਸ਼ੁਰੂਆਤ ਕਰੋਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹ ਕਹਿਣਗੇ ਵੀ ਕੁਝ ਨੌਜਵਾਨਾਂ ਨੇ ਰਤੀਏ ਦੇ ਕਿਸਾਨ ਸਭਾ ਭਵਨ ਦੇ ਵਿੱਚ ਬੈਠ ਕੇ ਇੱਕ ਕਮੇਟੀ ਗਠਿਤ ਕੀਤੀ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਦਾ ਸ਼ਹੀਦੀ ਦਿਹਾੜਾ ਮਨਾਇਆ। ਉਹ ਮਨਾ ਕੇ ਉਹਨਾਂ ਨੇ, ਨੌਜਵਾਨਾਂ ਨੇ ਯਤਨ ਕੀਤਾ ਤੇ ਪੂਰੇ ਹਰਿਆਣੇ ਦੇ ਵਿੱਚ ਅਜਿਹਾ ਸੰਗਠਨ ਬਣਾਇਆ ਜਿਹਦੇ ਨਾਲ ਤਬਦੀਲੀ ਹੋਈ। ਇਹ ਮੈਂ ਆਸ ਰੱਖਦਾ ਬਤੌਰ ਜਥੇਬੰਦੀ ਦੇ ਆਗੂ ਵੀ ਤੁਸੀਂ ਜਿਹੜਾ ਤੁਹਾਨੂੰ ਇਹ ਸੁਨੇਹਾ ਅੱਜ ਮੈਂ ਦੇ ਕੇ ਚੱਲਾ ਆ, ਇਹ ਸੁਨੇਹੇ ਨੂੰ ਤੁਸੀਂ ਮੰਨੋਗੇ, ਤੁਸੀਂ ਇਹਨੂੰ ਆਪਣੇ ਅੰਦਰ ਤੱਕ ਰੱਖੋਗੇ, ਬੰਨ੍ਹ ਕੇ ਰੱਖੋਗੇ ਤੇ ਥੋੜ੍ਹਾ ਜਿਹਾ ਸੋਚਣਾ ਮਹਿਸੂਸ ਕਰੋਗੇ ਵੀ ਇਹ ਜ਼ਿੰਮੇਵਾਰੀ ਵੱਡੀ ਹੈ। ਸਾਡੇ ਕੁਝ ਆਗੂ ਆ ਜਿਹੜੇ ਕੰਮ ਕਰਦੇ ਆ, ਉਹ ਵੀ ਇਹ ਸਮਝਣ ਵੀ ਜਿੱਥੇ ਅਸੀਂ ਆਪਣਾ ਘਰ ਚਲਾਉਣਾ ਹੈ, ਜਿੱਥੇ ਆਪਣੀ ਘਰੇਲੂ ਲੋੜਾਂ ਪੂਰਾ ਕਰਨ ਦੇ ਲਈ ਯਤਨ ਕਰਦਾ, ਉੱਥੇ ਜਿਹੜੀ ਜ਼ਿੰਮੇਵਾਰੀ ਅਸੀਂ ਮੋਢਿਆਂ ਦੇ ਉੱਪਰ ਚੱਕੀ ਹੈ ਇਸ ਸੁਸਾਇਟੀ ਨੂੰ ਬਦਲਣ ਦੇ ਲਈ, ਉਸ ਜ਼ਿੰਮੇਵਾਰੀ ਨੂੰ ਪਹਿਲੇ ਪੱਧਰ ਦੇ ਉੱਪਰ ਰੱਖੀਏ, ਤਾਂ ਕਿ ਇਸ ਸੰਗਠਨ ਨੂੰ ਜਲਦ ਤੋਂ ਜਲਦ ਇੱਕ ਵੱਡਾ ਸੰਗਠਨ ਬਣਾਇਆ ਜਾ ਸਕੇ। ਤੇ ਜਲੰਧਰ ਦੇ ਵਿੱਚ ਜਿਹੜੀ ਹੋ ਰਹੀ ਮੀਟਿੰਗ ਹੈ, ਉੱਥੋਂ ਉਹਦੇ ਵਿੱਚ ਵੱਡੀ ਹਾਜ਼ਰੀ ਲੈ ਕੇ ਜਾਣਗੇ। ਇੱਥੋਂ ਪੰਜ ਡੈਲੀਗੇਟ ਅਸੀਂ ਚੁਣਨੇ ਆ ਤੇ ਉੱਥੋਂ ਤਾਂ ਕਿ ਜਿਹੜਾ ਹਰਿਆਣੇ ਦਾ ਵੀ ਤੁਸੀਂ ਪੇਸ਼ ਕਰ ਸਕੋ ਵੀ ਅਸੀਂ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਹਾਂ ਤੇ ਅਸੀਂ ਇਹ ਗੱਲ ਇੱਥੇ ਕਹਿ ਕੇ ਚੱਲੇ ਆ ਵੀ ਅਸੀਂ ਕੁਝ ਸਾਲਾਂ ਦੇ ਵਿੱਚ ਪੂਰੇ ਹਰਿਆਣੇ ਦੇ ਹਰ ਜ਼ਿਲ੍ਹੇ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਜਿਹੜਾ ਹੈ ਝੰਡਾ ਖੜ੍ਹਾ ਕਰਾਂਗੇ, ਤਾਂ ਕਿ ਪੰਜਾਬ, ਹਰਿਆਣਾ ਤੇ ਭਾਰਤ ਦੀ ਨੌਜਵਾਨੀ ਨੂੰ ਇੱਕ ਰਾਹ ਦਸੀਰਾ ਬਣੀਏ। ਨੌਜਵਾਨ ਜਿਹੜੇ ਨਸ਼ੇ 'ਚ ਮਰ ਰਹੇ ਆ, ਨੌਜਵਾਨ ਜਿਹੜੇ ਆਪਸ ਦੀ ਲੜਾਈਆਂ ਦੇ ਵਿੱਚ ਮਾਰੇ ਜਾ ਰਹੇ ਆ, ਨੌਜਵਾਨ ਜਿਹੜੇ ਗੈਂਗਸਟਰਵਾਦ, ਅੱਤਵਾਦ ਦੇ ਵਿੱਚ ਮਾਰੇ ਜਾ ਰਹੇ ਆ, ਉਹਨਾਂ ਨੌਜਵਾਨਾਂ ਨੂੰ ਸਹੀ ਰਾਹ ਦੱਸੀਏ ਭਗਤ ਸਿੰਘ ਦੀ ਵਿਚਾਰਧਾਰਾ ਵਾਲਾ। ਉਹ ਨੌਜਵਾਨ ਭਗਤ ਸਿੰਘ ਦੇ ਝੰਡੇ ਚੱਕ ਕੇ ਇਹਨਾਂ ਹਰਿਆਣੇ ਦੇ ਇਹਨਾਂ ਪਿੰਡਾਂ ਦੇ ਵਿੱਚੋਂ ਨਿਕਲ ਕੇ ਪੂਰੇ ਭਾਰਤ ਦੇ ਵਿੱਚ ਇੱਕ ਨਵੀਂ ਜਿਹੜੀ ਕ੍ਰਾਂਤੀਕਾਰੀ, ਇਨਕਲਾਬੀ ਜਿਹੜੀ ਰੂਹ ਫੂਕਣ, ਤਾਂ ਕਿ ਨੌਜਵਾਨਾਂ ਨੂੰ ਪਤਾ ਲੱਗ ਸਕੇ ਵੀ ਘਰਾਂ ਦੇ ਵਿੱਚ ਬੈਠਣ ਦੀ ਬਜਾਏ ਇਹ ਭਗਤ ਸਿੰਘ ਦੀ ਵਿਚਾਰਧਾਰਾ ਵਾਲਾ ਰਾਹ ਚੰਗਾ ਆ, ਇਹ ਰਾਹ ਚੱਕੀਏ ਤਾਂ ਕਿ ਸਾਡੀ ਸੁਸਾਇਟੀ ਦੇ ਵਿੱਚ ਇੱਕ ਚੰਗੀ ਤਬਦੀਲੀ ਹੋ ਸਕੇ। ਧੰਨਵਾਦ ਸਾਥੀਓ।